ਡਾ. ਬੀ.ਆਰ. ਅੰਬੇਡਕਰ ਵੈਲਫੇਅਰ ਸੁਸਾਇਟੀ ਹਦੀਆਬਾਦ ਫਗਵਾੜਾ ਵੱਲੋਂ ਡਾ. ਬੀ.ਆਰ. ਅੰਬੇਡਕਰ ਪਾਰਕ ਹਦੀਆਬਾਦ ਵਿਖੇ ਚੇਅਰਮੈਨ ਰਮੇਸ਼ ਕੌਲ ਅਤੇ ਪ੍ਰਧਾਨ ਸ਼੍ਰੀਮਤੀ ਸੀਤਾ ਕੌਲ ਦੀ ਅਗਵਾਈ ਹੇਠ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਕਰਵਾਏ ਗਏ ਸਮਾਗਮ ਦੌਰਾਨ ਜਿੱਥੇ ਕੇਕ ਕੱਟਣ ਦੀ ਰਸਮ ਅਦਾ ਕੀਤੀ ਗਈ, ਉੱਥੇ ਇਸ ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਰੂਪਲਾਲ ਕੈਨੇਡਾ ਤੇ ਸਾਬਕਾ ਰਾਸ਼ਟਰੀ ਉਪ ਪ੍ਰਧਾਨ ਜੈ ਪ੍ਰਕਾਸ਼ ਹਾਜ਼ਰ ਹੋਏ, ਜਿਨ੍ਹਾਂ ਦਾ ਬਸਪਾ ਆਗੂਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਆਪੋ ਆਪਣੇ ਰਹਿਬਰਾਂ ਦੇ ਜਨਮ ਦਿਨ ਮਿਲ ਜੁਲ ਕੇ ਮਨਾਉਣੇ ਚਾਹੀਦੇ ਨੇ। ਉਨ੍ਹਾਂ ਕਿਹਾ ਕਿ ਸਾਹਿਬ ਕਾਂਸ਼ੀ ਰਾਮ ਜੀ ਵੱਲੋਂ ਦੇਖੇ ਸੁਪਨੇ ਨੂੰ ਪੂਰਾ ਕਰਨ ਲਈ ਸਾਰੇ ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੇ ਬੱਚਿਆਂ ਨੂੰ ਉਚੇਰੀ ਸਿੱਖਿਆ ਪ੍ਰਦਾਨ ਕਰਵਾਉਣੀ ਚਾਹੀਦੀ ਹੈ, ਤਾਂ ਜੋ ਬੱਚੇ ਪੜ੍ਹ ਲਿਖ ਕੇ ਉੱਚ ਅਹੁਦਿਆਂ ਤੇ ਵਿਰਾਜਮਾਨ ਹੋ ਸਕਣ। ਸਮਾਗਮ ਦੇ ਅੰਤ ਵਿੱਚ ਰਮੇਸ਼ ਕੌਲ ਅਤੇ ਸ਼੍ਰੀਮਤੀ ਸੀਤਾ ਕੌਲ ਨੇ ਆਏ ਸਾਰੇ ਹੀ ਮਹਿਮਾਨਾਂ ਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਰਾਮ ਲਾਲ ਮਹੇ, ਮਨਜੀਤ ਭੰਗੂ, ਸਤਪਾਲ, ਮਾਸਟਰ ਕੁਲਦੀਪ ਸਿੰਘ, ਪ੍ਰਿੰਸੀਪਲ ਸੁਰਿੰਦਰ ਸਿੰਘ, ਜੋਗਿੰਦਰਪਾਲ ਝੱਲੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਬਹੁਜਨ ਨਾਇਕ, ਬਹੁਜਨ ਪਿਤਾਮਾ ਸਾਹਿਬ ਸ਼੍ਰੀ ਕਾਂਸ਼ੀ ਰਾਮ, ਜਿਨ੍ਹਾਂ ਦਾ ਅੱਜ ਜਨਮ ਦਿਵਸ, 92ਵਾਂ ਜਨਮ ਦਿਵਸ ਮਨਾਉਣ ਜਾ ਰਹੇ ਹਾਂ, ਉਹਨਾਂ ਨੇ ਜਿਹੜਾ DS4 ਬਾਮਸੇਫ ਬਹੁਜਨ ਸਮਾਜ ਪਾਰਟੀ ਜਿਹੜੀ ਕਾਇਮ ਕੀਤੀ ਆ, ਇਹ ਉਹਨਾਂ ਨੂੰ ਜਿਹੜੀ ਹੈ 1964 ਦੇ ਵਿੱਚ ਉਹਨਾਂ ਦੀ ਸੋਚ ਕਿਵੇਂ ਬਦਲੀ, ਜਿਹੜੇ ਕਿ DRDO ਜਿਹੜਾ ਬੰਬ ਬਣਾਉਣ ਵਾਲੀ ਫੈਕਟਰੀ ਪੂਨਾ ਦੇ ਵਿੱਚ ਸੀ, ਉਸ ਪੂਨਾ ਦੇ ਫੈਕਟਰੀ ਦੇ ਵਿੱਚ ਜਦੋਂ ਡਾਕਟਰ BR Ambedkar ਦੇ ਨਾਂ ਤੇ ਛੁੱਟੀ ਕੱਟੀ ਗਈ ਤੇ ਉਸ ਛੁੱਟੀ ਵਾਸਤੇ ਸੰਘਰਸ਼ ਜਿਹੜਾ ਆ ਉਹ ਮਾਨਯਵਰ ਦੀਨਾ ਭਾਨਾ ਜੀ ਨੇ ਸ਼ੁਰੂ ਕੀਤਾ ਤੇ ਉਸ ਟਾਈਮ ਤੱਕ ਸਾਹਿਬ ਕਾਂਸ਼ੀ ਰਾਮ ਜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ ਨਹੀਂ ਜਾਣਦੇ ਸੀ। ਤੇ ਇਹ ਜਿਹੜਾ ਬੰਦੇ ਦਾ, ਇਨਸਾਨ ਦਾ ਜਨਮ ਦੋ ਵਾਰ ਹੁੰਦਾ, ਇੱਕ ਤਾਂ ਜਨਮ ਪਰਿਵਾਰ 'ਚ ਹੁੰਦਾ, ਦੂਸਰਾ ਜਦੋਂ ਉਹ ਸਮਾਜ ਲਈ ਕਾਰਜ ਕਰਨ ਲਈ ਬੀੜਾ ਚੁੱਕਦਾ, ਉਸ ਵੇਲੇ ਜਨਮ ਹੁੰਦਾ। ਤੇ ਇਹ ਜਿਹੜਾ ਦੂਜਾ ਜਨਮ ਜਿਸ ਨੇ ਅੱਜ ਭਾਰਤ ਦੇ ਵਿੱਚ ਕਰੋੜਾਂ ਕਰੋੜਾਂ ਦਬੇ ਕੁਚਲੇ ਸਮਾਜ ਦੇ ਲੋਕਾਂ ਨੂੰ, ਅਧਿਕਾਰ ਵੰਚਿਤ ਲੋਕਾਂ ਨੂੰ ਆਪਣੇ ਅਧਿਕਾਰਾਂ ਤੋਂ ਅੱਜ ਜਾਗਰਤ ਕੀਤਾ, ਉਸ ਦਾ ਸਾਰਾ ਸਿਹਰਾ ਜਿਹੜਾ ਆ ਉਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਜਾਂਦਾ, ਜਿਨ੍ਹਾਂ ਨੇ ਬੇਜ਼ਬਾਨਾਂ ਨੂੰ ਜ਼ਬਾਨ ਦਿੱਤੀ। ਉਹ ਕਿਹੜੀ ਸੋਚ ਸੀ? ਉਹ ਸੋਚ ਸੀ ਜਾਤ ਪਾਤ ਦਾ ਬੀਜ ਨਾਸ਼ ਕਿਤਾਬ, ਜਿਹਨੂੰ ਲਗਾਤਾਰ ਕਈ ਵਾਰ ਰਾਤ ਨੂੰ ਪੜ੍ਹ ਕੇ ਜਿਹੜੀ ਮਾਨਯਵਰ ਦੀਨਾ ਭਾਨਾ ਜੀ ਨੇ ਸਾਹਿਬ ਨੂੰ ਕਿਤਾਬ ਦਿੱਤੀ ਸੀ, ਉਹਨੂੰ ਪੜ੍ਹ ਕੇ ਉਹਨਾਂ ਨੇ ਆਪਣੇ ਨਾਲ ਕਮਿਟਮੈਂਟ ਕੀਤੀ ਕਿ ਮੇਰੇ ਨਾਂ ਤੇ ਕੋਈ ਜਗ੍ਹਾ ਨਹੀਂ ਹੋਏਗੀ, ਮੇਰੇ ਨਾਂ ਤੇ ਕੋਈ ਜਿਹੜਾ ਬੈਂਕ ਬੈਲੈਂਸ ਨਹੀਂ ਹੋਏਗਾ, ਮੇਰਾ ਪਰਿਵਾਰ ਨਹੀਂ ਹੋਏਗਾ। ਤੇ ਅੱਜ ਮੈਂ ਜਿਹੜਾ ਆ ਉਹ ਸਮਾਜ ਲਈ ਪ੍ਰਣ ਕਰਦਾ ਕਿ ਮੇਰਾ ਪਰਿਵਾਰ ਵੀ ਜਿਹੜਾ ਆ ਉਹ ਬਹੁਜਨ ਸਮਾਜ ਹੋਏਗਾ। ਤੇ ਅੱਜ ਅਸੀਂ ਉਹਨਾਂ ਦਾ ਜਨਮ ਦਿਨ ਮਨਾਉਣ ਜਾ ਰਹੇ ਹਾਂ ਡਾਕਟਰ BR Ambedkar park ਦੇ ਵਿੱਚ।